ਪੰਜਾਬ ਵਿੱਚ ਪਿਛਲੇ ਦਿਨਾਂ ਦੌਰਾਨ ਇੱਕ ਤੋਂ ਬਾਅਦ ਇੱਕ ਵਾਪਰੀਆਂ ਕਤਲੋ-ਗਾਰਤ ਦੀਆਂ ਘਟਨਾਵਾਂ ਬਾਅਦ ਮਾਨ ਸਰਕਾਰ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਹੈ। ਬੀਜੇਪੀ ਦਾ ਇਲਜ਼ਾਮ ਹੈ ਕਿ ਸਰਕਾਰ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ 'ਚ ਫੇਲ ਸਾਬਤ ਹੋਈ ਹੈ, ਕਟਹਿਰੇ 'ਚ ਮੁੱਖ ਮੰਤਰੀ Bhagwant Mann ਨੂੰ ਖੜਾ ਕੀਤਾ ਜਾ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਨੇ ਉਲਟਾ ਵਿਰੋਧੀ ਪਾਰਟੀਆਂ ਤੇ ਹੀ ਸਵਾਲ ਚੁੱਕੇ ਨੇ।
पंजाब आम आदमी पार्टी के रहते नो मैन लैंड बन चुका है। पुलिस का कोई कंट्रोल नहीं रह गया। आतंक का कंट्रोल है वहां पे, गैंगस्टर्स का कंट्रोल है वहां पे, नशा तस्करों का कंट्रोल है वहां पे। और नशा तस्कर हो, गैंगस्टर्स हो या आतंकी हो, ये तय करते हैं कि आज पंजाब में क्या होगा। बेकसूर लोग रोज मारे जा रहे हैं, रोज नई नई वीडियो आ रही हैं और आम आदमी पार्टी की सरकार, Bhagwant Mann सो रहे हैं, क्योंकि Bhagwant Mann के पास कोई पावर नहीं है, वो पावरलेस चीफ मिनिस्टर हैं। दिल्ली से रिमोट कंट्रोल से सरकार चलाई जा रही है और दिल्ली में जो लोग बैठे हैं उनको पंजाब से कोई लेना देना नहीं, वो केवल और केवल पंजाब को लूटने का काम कर रहे हैं। वो चाहे सैंड माफिया हो, चाहे लैंड माफिया हो, चाहे ड्रग माफिया हो, वो पैसे बना रहे हैं और अरबों रुपया बना रहे हैं पंजाब को लूट कर। Bhagwant Mann जी, जागो जागो, इससे पहले कि पंजाब इतना तबाह हो जाए कि उसको ठीक करने में सैकड़ों साल लग जाएं, अपनी नींद से उठो और आम आदमी पार्टी के दिल्ली के लोगों को भगाओ और अपने हाथ में सत्ता लेके पंजाब को बचाओ।
ਕੋਈ ਵੀ ਘਟਨਾ ਸਟੇਟ 'ਚ ਹੁੰਦੀ ਆ ਇਸ ਤਰ੍ਹਾਂ ਦੀ, ਉਹ ਬਹੁਤ ਮੰਦਭਾਗੀ ਆ, ਅਨਫੋਰਚੂਨੇਟ ਹੈ ਔਰ ਕਦੀ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਜਿਹੜਾ ਆ ਉਹ ਸਪੋਰਟ ਨਹੀਂ ਕੀਤਾ ਜਾ ਸਕਦਾ। ਲੇਕਿਨ ਮੈਂ ਜਾਖੜ ਸਾਹਿਬ ਔਰ ਰਾਜਾ ਵੜਿੰਗ ਜੀ ਨੂੰ ਰਿਮਾਈਂਡ ਜ਼ਰੂਰ ਕਰਾਉਂਗਾ, ਘੱਟੋ ਘੱਟ Bhagwant Mann ਜੀ ਦੀ ਸਰਕਾਰ ਗੈਂਗਸਟਰਾਂ ਨੂੰ, ਕ੍ਰਿਮੀਨਲਸ ਨੂੰ ਪੈਟਰੋਨੇਜ ਤਾਂ ਨਹੀਂ ਕਰ ਰਹੀ। ਤੁਹਾਡੇ ਟਾਈਮ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਪ੍ਰੋਤਸਾਹਨ ਦਿੱਤਾ ਜਾਂਦਾ ਸੀ, ਉਤਸ਼ਾਹਿਤ ਕੀਤਾ ਜਾਂਦਾ ਸੀ ਕਿ ਕ੍ਰਾਈਮ ਕਰੋ, ਬਚਾਉਣ ਵਾਲੇ ਕਾਂਗਰਸੀ, ਅਕਾਲੀ, ਭਾਜਪਾਈ ਬੈਠੇ ਆ। Bhagwant Mann ਜੀ ਦੀ ਸਰਕਾਰ 'ਚ ਕੋਈ ਵੀ ਘਟਨਾ ਵਾਪਰਦੀ ਹੈ ਤੇ ਇਮੀਡੀਏਟਲੀ ਜਿਹੜੇ ਆ ਜਿਹੜੇ ਕ੍ਰਿਮੀਨਲਸ ਹੈ ਜਾਂ ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ, ਬਿਹਾਈਂਡ ਦਾ ਬਾਰ ਹੋ ਰਿਹਾ, ਖੁੱਲੇ ਨਹੀਂ ਘੁੰਮ ਰਹੇ। ਅਦਰਵਾਈਜ਼ ਆ ਸਾਡੇ ਗਵਾਂਢੀ ਸੂਬਾ ਹਰਿਆਣਾ ਆ, ਵੇਖ ਲਓ ਕਿੰਨੇ ਦਿਨ ਹੋ ਗਏ ਉੱਥੇ, ਦੋ ਤਿੰਨ ਹਫ਼ਤੇ ਹੋਣ ਜਾ ਰਹੇ। ਜਾਖੜ ਸਾਹਿਬ, ਤੁਹਾਡੀ ਸਰਕਾਰ ਹੈ ਬੀਜੇਪੀ ਦੀ, ਹਜੇ ਤੱਕ ਜਿਹੜੇ ਆ ਉਹ ਕ੍ਰਿਮੀਨਲਸ ਫੜੇ ਨਹੀਂ ਗਏ। ਔਰ ਤੁਹਾਡਾ ਜਿਹੜਾ ਬੀਜੇਪੀ ਰੂਲਡ ਹਰਿਆਣਾ, ਉਹ ਤੇ ਜਾਣੇ ਇਸ ਕਰ ਲਈ ਜਾਣਿਆ ਜਾਂਦਾ ਕਿ ਗੈਂਗਸਟਰ ਪੈਦਾ ਕਰਨ ਦੀ ਪਨੀਰੀ ਉਹ ਪੈਦਾ ਕਰ ਰਿਹਾ। ਸੋ ਇਸ ਕਰਕੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। Bhagwant Mann ਜੀ ਦੀ ਸਰਕਾਰ ਲਗਾਤਾਰ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਉਹਨਾਂ ਦੇ ਖਿਲਾਫ ਕਾਰਵਾਈਆਂ ਕਰ ਰਹੀ ਹੈ, ਬਿਹਾਈਂਡ ਦਾ ਬਾਰ ਜਾ ਰਹੇ ਆ, ਫੜ ਕੇ ਅੰਦਰ ਕੀਤੇ ਜਾ ਰਹੇ ਆ। ਔਰ ਕੋਸ਼ਿਸ਼ ਹੈ ਸਾਡੀ ਕਿ ਜਿਹੜੇ ਕ੍ਰਿਮੀਨਲਸ ਤੁਸੀਂ ਪੈਦਾ ਕੀਤੇ ਸੀ ਅਕਾਲੀ, ਭਾਜਪਾ ਤੇ ਕਾਂਗਰਸ ਨੇ, ਉਹਨਾਂ ਦਾ ਸਫਾਇਆ ਜਿਹੜਾ ਹੈ ਪੰਜਾਬ 'ਚ ਹੋ ਜਾਵੇ।